ਸਾਡੇ ਨਾਲ ਨਾਲਿਆਂ ਦੀ ਕੋਈ ਬੜੀ ਵੱਡੀ ਪ੍ਰੋਬਲਮ ਹੈਗੀ ਆ ਇੱਥੇ ਗੰਦੇ ਨਾ ਪਿਆਦਾ ਸਾਰਾ ਜਿਹੜਾ ਲੱਖ ਲੱਖ ਜਿਹੜਾ ਨਾ ਇਹ ਘਾਰ ਭਰੀ ਦੀ ਆ ਜਦੋਂ ਵੀ ਕੋਈ ਪਾਣੀ ਆਂਦਾ ਨਾ ਜਿਛਲੇ ਪ੍ਰਸਾਦ ਦਾ ਪਾਣੀ ਆਂਦਾ ਜਾਂ ਦੂਸਰਾ ਪਾਣੀ ਆਂਦਾ ਤੇ ਇਹ ਭਰ ਜਾਂਦੇ ਨੇ ਤੇ ਅਗੂ ਨਿਕਾਸ ਨਹੀਂ ਹੈਗਾ ਸਾਡੇ ਘਰਾਂ ਤੱਕ ਪਾਣੀ ਆ ਜਾਂਦਾ ਪੈਂ ਅਸੀਂ ਬੜੇ ਔਖੇ ਜੇ ਸਾਡਾ ਕੋਈ ਇਲਾਜ ਕਰੋ ਅੱਜ ਤੂੰ ਅਸੀਂ ਦੇਖ ਰਹੇ ਹਾਂ ਕਿ ਸਾਡੇ ਨਾਲੇ ਜਿਹੜੇ ਨਿਕਲੇ ਹੀ ਹੈ ਨਹੀਂਗੇ ਇਹ ਪਾਣੀ ਨਿਕਲਦਾ ਹੀ ਹੈ ਨਹੀਂ ਇਹਨਾਂ ਕਿ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਇੱਥੇ ਆ ਰਿਹਾ ਹੈਗਾ ਕਿ ਸਾਨੂੰ ਇਹ ਆਦੀ ਹੈ ਪੀਰੀ ਸਫਾਈ ਨਹੀਂ ਹੁੰਦੀ ਹੈਗੀ ਨਾ ਕੋਈ ਸਫਾਈ ਕਰਦਾ ਨਾ ਕੋਈ ਜਮਾਦਾਰ ਆਂਦਾ ਇੱਥੇ ਹਾਂਜੀ ਉਪਰੇ ਤੱਕ ਦੀ ਆਪਣਾ ਕਰਕੇ ਤੇ ਉਤੂ ਤੁਲ ਜੇ ਮਾਰਾ ਮੋਟਾ ਕਰਕੇ ਤੇ ਪਰੇ ਚਲ ਜਾਂਦੇ ਨੇ ਇਹਨਾਂ ਦੇ ਵਿੱਚ ਗਾਰ ਨਹੀਂ ਕੱਢਦੇ ਜਿੰਨਾ ਚਿਰ ਗਾਰ ਨਹੀਂ ਨਿਕਲਦੀ ਉਹਨਾਂ ਚਿਰ ਸਫਾਈ ਨਹੀਂ ਹੋ ਸਕਦੀ ਪਾਣੀ ਨਹੀਂ ਜਾ ਸਕਦਾ ਹੈ ਅੱਜ ਤਾਂ ਬੋਲ ਰਹੀਆਂ ਜੀ ਹਾਂਜੀ ਮਾਈ ਵਾਲੇ ਕਲੱਬ ਦੇ ਬੈਕ ਸਾਈਡ ਤੇ ਸਾਡੇ ਖਾਸ ਬਹੁਤ ਹੀ ਗੰਦਗੀ ਆ ਇੱਥੇ ਸਰੀ ਆਮ ਲੋਕ ਗੰਧ ਪਾਤੇ ਆ ਕਿ ਬੱਚਿਆਂ ਨੂੰ ਬੜੀ ਪ੍ਰੋਬਲਮ ਆਂਦੀ ਆ ਸਾਨੂੰ ਵੀ ਆਂਦੀ ਆ ਮੀਂਹ ਪੈਂਦਾ ਆ ਪਾਣੀ ਕਮਰੇਆਂ ਤੇ ਪੜਦਾ ਆ ਤੇ ਇੱਥੇ ਗੰਦਗੀ ਬੜੀ ਆ ਨਾਲਾ ਸਾਫ਼ ਕਰਵਾਇਆ ਜਾਵੇ ਜੈਸੇ ਗੁਆ ਗੁਆ ਨਾਲੇ ਜਿਹੜੇ ਗੁਆ ਛੁਰਦੇ ਨੇ ਉਹਨਾਂ ਦਾ ਗੁਆ ਬੰਦ ਕੀਤਾ ਜਾਵੇ ਹਾਂਜੀ ਲੋਕਾਂ ਨੇ ਟੰਗੜੇ ਰੱਖੇ ਦੇ ਘਰਾਂ ਦੇ ਵਿੱਚ ਉਹਨਾਂ ਦੀ ਕਿਨਾਂ ਬੰਦ ਕੀਤਾ ਜਾਵੇ ਗੋਆ ਸਾਰਾ ਨਾਲੇ ਵੀ ਚੰਦਾ ਪਿਆ ਵਾ ਮੇਰਾ ਗੋਮਹਿਤਾ ਐਸੀ ਹੀ ਗਲੀ ਦਾ ਰਹਿਣ ਵਾਲਾ ਹਾਂ ਸਾਨੂੰ ਬਹੁਤੀ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਿੱਦਾਂ ਇਹ ਨਾਲਾ ਵਾ ਇਹਦੇ ਵਿੱਚ ਬਹੁਤੀ ਪੂਰਾ ਕ੍ਰਕਟ ਹੋ ਰਿਹਾ ਤੇ ਮੱਖੀ ਮੱਛਰ ਦਾ ਬਹੁਤ ਸਾਹਮਣਾ ਕਰਨਾ ਪੈ ਰਿਹਾ ਇਹਦੇ ਵਿੱਚ ਬੱਚਿਆਂ ਨੂੰ ਬਿਮਾਰੀਆਂ ਲੱਗਣ ਦਾ ਖਤਰਾ ਹੈ ਤੇ ਨਾਲ ਹੀ ਜਦੋਂ ਅਸੀਂ ਗੜੀ ਦੇ ਐਂਟ੍ਰੈਂਸ ਕਰਦੇ ਆ ਨਾਲ ਹੀ ਪੰਪ ਵਰੀ ਗਦੀ ਆ ਉਥੇ ਲੋਕੀ ਬਾਤੂ ਕਰਦੇ ਆ ਉਹੀ ਰੋਕਲੇ ਵਿੱਚ ਪਾਣੀ ਸਪਲਾਈ ਹੁੰਦਾ ਵਾ ਮਾਰਾ ਜਿੰਨਾ ਮੀਂਹ ਵਰਖਾ ਪੈ ਜਾਂਦੀ ਆ ਤੇ ਖਰਾ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਵਾ ਤੇ ਨਾਲ ਹੀ ਬੂਤੰਦੀ ਹੋਏ ਕੱਟੀ ਹੋ ਜਾਂਦੀ ਆ ਤੇ ਇਹ ਬਕਰ ਕੇ ਹੱਲ ਕੀਤਾ ਜਾਵੇ ਗਲੀਆਂ ਦੇ ਵਿੱਚ ਸੀਵਰੇਜ ਆਲਰੇਡੀ ਹੈਗੇ ਨੇ ਤੇ ਬੇਨਤੀ ਲੋਕਾਂ ਦੀ ਬੇਨਤੀ ਆਈ ਹੈ ਕਿ ਇਹ ਨਾਲਾ ਹਟਾਇਆ ਜਾਵੇ